ਇਹ ਵਿਆਹਾਂ ਦੇ ਵਿੱਚ ਵੱਧ ਖਰਚ ਕਰਨ ਦੀ ਰੀਤ ਐਨ ਆਰ ਆਈ ਦੀ ਵਜ੍ਹਾ ਨਾਲ ਸ਼ੁਰੂ ਹੋਈ। ਮੰਨਦੇ ਹਾਂ ਜੀ, ਬਹੁਤ ਸੇਵਾ ਕੀਤੀ ਜੀ, ਬਹੁਤ ਸੇਵਾ ਕੀਤੀ। ਸੁਣੋ, ਸੇਵਾ ਕੀ ਕਰਾਉਣੀ ਆ ਤੁਸੀਂ, ਤੁਹਾਡੀ ਲੱਤਾਂ ਕੁੱਟਣਗੇ ਉਹ? ਸੇਵਾ ਕੀ ਹੈ? ਖਾਣ ਖਾਣ ਦੀ ਇੱਕ ਲਿਮਟ ਆ, ਦੋ ਢਾਈ ਸੌ ਗ੍ਰਾਮ ਤੋਂ ਵੱਧ ਤੁਸੀਂ ਖਾ ਨਹੀਂ ਸਕਦੇ।
ਹਾਂਜੀ। ਹਾਂ।
ਜਿਹੜਾ ਬੁਲਾ ਰਿਹਾ ਉਹ ਵੀ ਖਰਚੇ ਤੋਂ ਤੰਗ ਆਇਆ ਹੋਇਆ ਵੀ ਖਰਚਾ ਬਹੁਤ ਆ ਗਿਆ, ਜਿਹੜਾ ਆ ਰਿਹਾ ਉਹ ਕਹਿੰਦਾ ਮੇਰਾ ਵੀ ਖਰਚਾ ਬਹੁਤ ਹੋ ਗਿਆ।
ਹਾਂ, ਹਾਂ। ਮੈਂ ਦੇਖਿਆ ਜੀ ਪਲੇਟਾਂ ਦੀਆਂ ਪਲੇਟਾਂ ਭਰੀਆਂ ਲੇਡੀਜ਼ ਦੇ ਮੂਹਰੇ ਪਈਆਂ ਨੇ, ਸਿੱਟਦੀਆਂ ਨੇ। ਮੈਨੂੰ ਸੱਚੀ ਅ, ਬਹੁਤ ਹੀ ਦੁੱਖ ਹੋਇਆ ਇਸ ਗੱਲ ਦਾ।
ਉਹਨਾਂ ਨੇ ਬਹੁਤ ਵੱਡੀ ਜ਼ਮੀਨ ਜਾਇਦਾਦ ਬਣਾਈ ਤੇ ਉਹ ਕੁਦਰਤੀ ਉਹਨਾਂ ਨੂੰ ਲੱਗਦਾ ਉਹ ਸਾਂਝੇ ਘਰ ਵਾਲੇ ਪਤਾ ਨਹੀਂ ਕੀ ਕਰੀ ਜਾਂਦੇ ਨੇ। ਇੱਥੇ ਆਏ, ਜਦੋਂ ਉਹਨਾਂ ਨੇ ਇੱਥੇ ਰੌਣਕ ਦੇਖੀ, ਉਹਨਾਂ ਨੇ ਕਿਹਾ ਭਾਜੀ ਜ਼ਮੀਨ ਜਾਇਦਾਦ ਭਾਵੇਂ ਅਸੀਂ ਜਿੰਨੀ ਮਰਜ਼ੀ ਬਣਾ ਲਈ ਹੈ, ਪਰ ਸਾਡੀ ਜ਼ਮੀਨ ਜਾਇਦਾਦ ਨੂੰ ਦੇਖਣ ਕੋਈ ਨਹੀਂ ਆਇਆ।
ਹੂੰ।
ਕਿ ਬੰਦੇ ਵਿਆਹ ਦੇ ਉੱਤੇ ਇੰਨਾ ਟੁੱਟ ਟੁੱਟ ਕੇ ਜ਼ੋਰ ਕਿਉਂ ਮਾਰਨ ਲੱਗ ਗਏ ਵੀ ਜਿਵੇਂ ਇਹ ਤੋਂ ਪਹਿਲਾਂ ਵੀ ਖੁਸ਼ੀ ਕੋਈ ਨਹੀਂ ਸੀ, ਇਹ ਤੋਂ ਮਗਰੋਂ ਵੀ ਖੁਸ਼ੀ ਕੋਈ ਨਹੀਂ ਆਉਣੀ।
ਇਹ ਤੋਂ ਮਗਰੋਂ ਵੀ, ਹਾਂਜੀ, ਹਾਂ।
ਕਿ ਸਿੰਪਲ ਜ਼ਿੰਦਗੀ ਨੂੰ ਦੇਖ ਕੇ ਬਹੁਤ ਹੀ ਕੁਆਲਿਟੀ ਦੇ, ਬਹੁਤ ਹੀ ਉੱਚ ਕੋਟੀ ਦੇ ਲੋਕ ਸਾਡੇ ਕੋਲ ਆਪ ਆਏ ਚੱਲ।
ਹਾਂਜੀ, ਹਾਂ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਾਂਝੇ ਕਰਨ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਸਾਂਝੇ ਘਰ ਦੇ ਪਲੇਟਫਾਰਮ ਤੋਂ ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ ਤਾਂ ਵੀਡੀਓ ਬਣਾਉਣ ਦਾ ਮਕਸਦ ਤੁਹਾਡੇ ਨਾਲ ਸਾਂਝ ਵਧੇ, ਪਲੱਸ ਅਸੀਂ ਉਹ ਗੱਲਾਂ ਕਰੀਏ ਜਿਹੜੀਆਂ ਸਾਡੀ ਜ਼ਿੰਦਗੀ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਅਸੀਂ ਜਿਉਂ ਰਹੇ ਹਾਂ, ਉੱਥੇ ਸਾਨੂੰ ਕੀ ਤਬਦੀਲੀਆਂ ਕਰਨ ਦੀ ਲੋੜ ਆ ਜਾਂ ਕਿਹੜੀਆਂ ਗੱਲਾਂ ਚੰਗੀਆਂ ਨੇ, ਜਿਹੜੀਆਂ ਚੰਗੀਆਂ ਨਹੀਂ, ਤੇ ਉਹਨਾਂ ਨੂੰ ਵਿਚਾਰ ਕਰਕੇ ਆਪਾਂ ਸਾਰੇ ਰਲ ਮਿਲ ਕੇ ਉਹਦੇ ਬਾਰੇ ਇੱਕ ਰਾਏ ਕਾਇਮ ਕਰ ਸਕੀਏ।
ਹਾਂਜੀ।
ਤੇ ਉਹੋ ਜਿਹੀ ਗੱਲਬਾਤ ਲੈ ਕੇ ਅਸੀਂ ਅੱਜ ਵੀ ਹਾਜ਼ਰ ਹੋਏ ਹਾਂ। ਗੱਲਬਾਤ ਅੱਜ ਦੀ ਇਹ ਆ ਕਿ ਪਿੱਛੇ ਇੱਕ ਮਹੀਨਾ ਜਿਹਾ ਧੂੰਆਂ ਧਾਰ ਵਿਆਹਾਂ ਦਾ ਨਿਕਲਿਆ, ਜਿਹਦੇ ਵਿੱਚ ਕਈ ਜਿਹਦੇ ਵਿਆਹਾਂ 'ਚ ਸਾਨੂੰ ਵੀ ਸ਼ਾਮਲ ਹੋਣਾ ਪਿਆ, ਪਰ ਅਸੀਂ ਤਾਂ ਥੱਕ ਗਏ ਭਾਈ।
ਵਿਆਹਾਂ ਦਾ ਸੀਜ਼ਨ ਚੱਲਿਆ ਪੂਰਾ।
ਅਸੀਂ ਤਾਂ ਸੱਤਰ ਸੱਤਰ ਪਰਸੈਂਟ ਐਬਸੈਂਟ ਰਹੇ, ਤੀਹ ਪਰਸੈਂਟ ਹਾਜ਼ਰੀ ਦੇ ਪਾਏ।
ਹਾਲਾਂਕਿ ਹਾਂ, ਉਹੀ ਮੈਂ ਗੱਲ ਕਹਿਣ ਲੱਗੀ ਸੀ ਕਿ ਹਾਲਾਂਕਿ ਆਪਾਂ ਵਿਆਹ ਪੂਰੇ ਅਟੈਂਡ ਵੀ ਨਹੀਂ ਕੀਤੇ, ਤਾਂ ਵੀ ਥੱਕ ਗਏ।
ਉਹ ਪਰ ਪਰ ਉਹ ਪ੍ਰੋਸੈਸ ਦੇ ਵਿੱਚ ਕਾਫੀ ਤਰ੍ਹਾਂ ਦੀ ਗੱਲਾਂ ਫੀਲਿੰਗ ਹੋਈਆਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀ ਚਾਹੁੰਦੇ ਹਾਂ। ਸ਼ਾਇਦ ਤੁਸੀਂ ਵੀ ਸਹਿਮਤ ਹੋਵੋ ਕਿ ਜਦੋਂ ਅਸੀਂ ਪਰਸਨਲ ਤੌਰ 'ਤੇ ਬੈਠਦੇ ਹਾਂ, ਜਿਸ ਤਰ੍ਹਾਂ ਦੇ ਵਿਆਹਾਂ ਨੇ ਸਾਡਾ ਰੂਪ ਧਾਰਨ ਕਰ ਲਿਆ, ਮੈਨੂੰ ਇੱਕ ਤਾਂ ਇਹ ਗੱਲ ਦੀ ਹੈਰਾਨੀ ਨਹੀਂ ਆਉਂਦੀ ਕਿ ਬੰਦੇ ਵਿਆਹ ਦੇ ਉੱਤੇ ਇੰਨਾ ਟੁੱਟ ਟੁੱਟ ਕੇ ਜ਼ੋਰ ਕਿਉਂ ਮਾਰਨ ਲੱਗ ਗਏ ਵੀ ਜਿਵੇਂ ਇਹ ਤੋਂ ਪਹਿਲਾਂ ਵੀ ਖੁਸ਼ੀ ਕੋਈ ਨਹੀਂ ਸੀ, ਇਹ ਤੋਂ ਮਗਰੋਂ ਵੀ ਖੁਸ਼ੀ ਕੋਈ ਨਹੀਂ ਆਉਣੀ।
ਇਹ ਤੋਂ ਮਗਰੋਂ ਵੀ, ਹਾਂਜੀ, ਹਾਂਜੀ।
ਤੇ ਜੇ ਇਹ 'ਚ ਖੁਸ਼ ਹੋ ਵੀ ਲੈਣਗੇ ਤਾਂ ਤਾਂ ਪੰਜ ਚਾਰ ਦਿਨ ਦੀ ਖੁਸ਼ੀ ਹੈ।
ਹਾਂਜੀ।
ਅਸੀਂ ਇਹੋ ਜਿਹਾ ਜੀਵਨ ਕਿਉਂ ਨਹੀਂ ਜਿਉਂਦੇ ਜਿਹਦੇ ਵਿੱਚ ਅਸੀਂ ਸਦਾ ਖੁਸ਼ ਰਹੀਏ?
ਹਮੇਸ਼ਾ ਹੀ ਖੁਸ਼ ਰਹੀਏ, ਹਾਂ।
ਪਰ ਉਸ ਜੀਵਨ ਦੇ ਵਿੱਚ ਸਮਝਦਾਰੀ ਦਾ ਜੀਵਨ ਹੋ ਸਕਦਾ, ਉਹ ਭੇਡ ਚਾਲ ਦਾ ਜੀਵਨ ਨਹੀਂ ਹੁੰਦਾ।
ਹੁਣ ਅਸੀਂ ਦੇਖ ਰਹੇ ਹਾਂ ਕਿ ਲੋਕ ਸਮਾਜਿਕ ਤੌਰ ਤੇ ਵਧੀਆ ਜੀਵਨ ਜਿਉਂਦੇ ਨੇ, ਸਿਆਣੇ ਵੀ ਨੇ, ਪੈਸੇ ਧੇਲੇ ਦਾ ਫਿਕਰ ਵੀ ਕਰਦੇ ਨੇ, ਪਰ ਜਦੋਂ ਵਿਆਹ ਦਾ ਕੰਮ ਆਉਂਦਾ ਉੱਥੇ ਉਹ ਇੰਨੀਆਂ ਗਲਤੀਆਂ ਕਰਦੇ ਨੇ।
ਹਾਂਜੀ। ਹਾਂ।
ਤੇ ਅੱਛਾ, ਉਹ ਗਲਤੀਆਂ ਪ੍ਰੋਗਰਾਮ ਦੇ ਦੌਰਾਨ ਹੀ ਅੱਕੇ ਹੁੰਦੇ ਨੇ, ਪ੍ਰੋਗਰਾਮ ਦੇ ਦੌਰਾਨ ਹੀ ਥੱਕੇ ਹੁੰਦੇ ਨੇ, ਪ੍ਰੋਗਰਾਮ ਦੇ ਦੌਰਾਨ ਹੀ ਉਸ ਪ੍ਰੋਗਰਾਮ ਦੇ ਖਿਲਾਫ ਵੀ ਬੋਲ ਰਹੇ ਹੁੰਦੇ ਨੇ।
ਹਾਂ। ਮੈਨੂੰ ਤਾਂ ਲੱਗਦਾ ਪ੍ਰੋਗਰਾਮ ਤੋਂ ਪਹਿਲਾਂ ਹੀ ਉਹ ਥੱਕ ਜਾਂਦੇ ਆ, ਕਿਉਂਕਿ ਭੱਜ ਦੌੜ ਇੰਨੀ ਹੋਈ ਹੁੰਦੀ ਹੈ, ਨਿੱਕੀ ਨਿੱਕੀ ਚੀਜ਼ ਤੇ ਅ, ਬਹੁਤ ਜ਼ਿਆਦਾ ਟਾਈਮ ਲਾਇਆ ਹੁੰਦਾ।
ਹਾਂ, ਇੱਕ ਇੱਕ ਗੱਲ ਤੇ ਆਉਂਦੇ ਆ।
ਹਾਂ।
ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਬਿਲਕੁਲ ਕਿਸੇ ਦੇ ਘਰ ਖੁਸ਼ੀ ਹੁੰਦੀ ਆ, ਕਿਸੇ ਦਾ ਧੀ ਪੁੱਤ ਹੁੰਦਾ, ਕਿਸੇ ਦਾ ਕੋਈ ਵੀ ਰਿਲੇਸ਼ਨ ਹੁੰਦਾ, ਉਹ ਆਪਾਂ ਜਿਹੜੇ ਪ੍ਰੋਗਰਾਮ ਕਰਾਉਣੇ ਇਹਨਾਂ ਦਾ ਮਕਸਦ ਇਹ ਹੈ ਵੀ ਵੱਧ ਤੋਂ ਵੱਧ ਖੁਸ਼ੀ ਨੂੰ ਜਿਉਣਾ ਚਾਹੁੰਦੇ ਆ,
ਹਾਂਜੀ। ਹਾਂਜੀ, ਹੁੰਦਾ ਤਾਂ ਇਹੀ ਹੈ ਮਕਸਦ।
ਸੋਚਦੇ ਹੀ ਆ।
ਹਾਂ।
ਪਰ ਮੈਨੂੰ ਲੱਗਦਾ ਪ੍ਰੋਗਰਾਮ ਦੇ ਦੌਰਾਨ ਜਾਂ ਪ੍ਰੋਗਰਾਮ ਤੋਂ ਮਗਰੋਂ ਕਦੇ ਵੀ ਕੋਈ ਇਹਦਾ ਐਨਾਲਿਸਿਸ ਨਹੀਂ ਕਰਦਾ ਵੀ ਕੀ ਉਹ ਖੁਸ਼ੀ ਮਿਲੀ।
ਅੱਛਾ, ਇੱਕ ਦੋ ਘਰਾਂ ਦੇ ਵਿੱਚ ਤਾਂ ਆਪਾਂ ਗਏ ਆ ਤੇ ਉਹਨਾਂ ਦੇ ਫੰਕਸ਼ਨ ਹੁੰਦਾ ਸੀ ਤੇ ਵਿਆਹ ਵਾਲੇ ਮੇਨ ਮੈਂਬਰ ਵਿੱਚੋਂ ਐਬਸੈਂਟ ਹੁੰਦੇ ਸੀ, ਸ਼ਾਪਿੰਗ ਲਈ ਗਏ ਹੋਏ ਨੇ।
ਹਾਂ, ਤੇ ਦੂਸਰੀ ਗੱਲ, ਇੰਨੀ ਕਾਹਲੀ, ਇੰਨਾ ਪ੍ਰੈਸ਼ਰ।
ਹਾਂਜੀ।
ਅੱਛਾ, ਜਿਹੜੀਆਂ ਜਾਗੋਆਂ ਨੇ ਉਹ ਵੀ ਇੱਕ ਆਪਣਾ ਵੱਖਰਾ ਹੀ ਰੂਪ ਧਾਰਨ ਕਰ ਗਈਆਂ। ਹਰ ਚੀਜ਼ ਲਈ ਅਸੀਂ ਬਾਹਰ ਡਿਪੈਂਡ ਹੋ ਗਏ, ਉੱਥੇ ਕੋਈ ਰਿਲੈਕਸੇਸ਼ਨ ਨਹੀਂ ਹੈਗੀ, ਫੂਡ ਦੀ ਕੁਆਲਿਟੀ ਸਾਡੀ ਡਾਊਨ ਹੁੰਦੀ ਜਾਂਦੀ ਹੈ।
ਹਾਂ। ਨਾ। ਹਾਂ।
ਤੇ ਇਸੇ ਤਰ੍ਹਾਂ ਚਲੋ ਇਹ ਤੋਂ ਬਾਅਦ ਮੈਰਿਜ ਪੈਲਸ 'ਚ ਅਸੀਂ ਤਾਂ ਬਹੁਤ ਗੁਰੇਜ਼ ਕਰਦੇ ਹਾਂ, ਪਰ ਜੇ ਇੱਕ ਅੱਧੀ ਜਗ੍ਹਾ ਗਏ ਵੀ ਹਾਂ ਤਾਂ ਅਸੀਂ ਅੱਧੇ ਘੰਟੇ 'ਚ ਤੋਬਾ ਕਰਕੇ ਬਾਹਰ ਆ ਗਏ।
ਔਰ ਉਹਦੇ ਵਿੱਚ ਐਨਰਜੀ ਵੀ ਦੇਖੀ ਜਿਹੜੇ ਬੈਠੇ ਵੀ ਸੀ, ਆਪਾਂ ਤਾਂ ਆ ਗਏ ਚਲੋ, ਕੁਛ ਕੀ ਕਹਿੰਦੇ ਹੁੰਦੇ ਆ, ਬੰਨੀ ਦੇ ਮਾਰੇ ਬੈਠੇ ਵੀ ਸੀ।
ਹਾਂ
ਉਹ ਵੀ ਮੈਂ ਤਾਂ ਵਿਚਾਰੀਆਂ ਬੀਬੀਆਂ ਥੱਕੀਆਂ ਹੋਈਆਂ ਦੇਖੀਆਂ ਵੀ ਲਾਹ ਕੇ ਆਪਦੇ ਬੂਟ ਜਰਾਬਾਂ ਕੁਰਸੀਆਂ ਤੇ ਲੱਤਾਂ ਧਰੀ, ਸੱਚੀ ਮੈਂ ਦੇਖੀ।
ਹਾਂ ਸੋ
ਤੇ ਤਾਂ ਵਿਚਾਰੀਆਂ ਬੀਬੀਆਂ ਵੀ ਚਲੋ ਨੇੜੇ ਤੇੜੇ ਦੇ ਰਿਸ਼ਤੇਦਾਰ ਹੁੰਦੇ ਆ, ਉਹਨਾਂ ਨੂੰ ਪੈਲਸਾਂ ਦੇ ਵਿੱਚ ਰਹਿਣਾ ਪੈਂਦਾ ਐਂਡ ਤੱਕ, ਪਰ ਉਹ ਇੰਨਾ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਸੀ ਵੀ ਇੰਨੇ ਉਹ ਥੱਕ ਤੇ ਅੱਕ ਚੁੱਕੇ ਆ, ਇੱਕ ਵੀ ਚਿਹਰੇ ਤੇ ਰੌਣਕ ਨਹੀਂ ਸੀ। ਉਹ ਮੈਨੂੰ ਲੱਗਦਾ ਐਡੇ ਇੰਨੇ ਫੰਕਸ਼ਨ, ਇੰਨਾ ਕੁਛ ਹੁੰਦਾ, ਜਿਵੇਂ ਬਾਹਰ ਨਹੀਂ ਆਪਣੇ ਬੱਚੇ ਕਹਿ ਦਿੰਦੇ ਪੀਅਰ ਪ੍ਰੈਸ਼ਰ, ਪੀਅਰ ਪ੍ਰੈਸ਼ਰ 'ਚ ਚੀਜ਼ਾਂ ਤਾਂ ਹੋਈ ਜਾਂਦੀਆਂ, ਪਰ ਬਾਅਦ ਵਿੱਚ ਵੀ ਇਹਨਾਂ ਦਾ ਕੋਈ ਐਨਾਲਿਸਿਸ ਨਹੀਂ ਕਰਦਾ।
ਹਾਂ, ਹੈਰਾਨੀ ਇਹ ਹੁੰਦੀ ਆ ਕਿ ਜਿਹੜਾ ਬੁਲਾ ਰਿਹਾ ਉਹ ਵੀ ਥੱਕਿਆ ਪਿਆ, ਜਿਹੜਾ ਆ ਰਿਹਾ ਉਹ ਵੀ ਥੱਕਿਆ ਪਿਆ, ਜਿਹੜਾ ਬੁਲਾ ਰਿਹਾ ਉਹ ਵੀ ਖਰਚੇ ਤੋਂ ਤੰਗ ਆਇਆ ਹੋਇਆ ਵੀ ਖਰਚਾ ਬਹੁਤ ਆ ਗਿਆ, ਜਿਹੜਾ ਆ ਰਿਹਾ ਉਹ ਕਹਿੰਦਾ ਮੇਰਾ ਵੀ ਖਰਚਾ ਬਹੁਤ ਹੋ ਗਿਆ।
ਹਾਂਜੀ। ਹਾਂ। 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 ਹਾਂ।
ਕੋਈ ਸਵਾਲ ਹੀ ਨਹੀਂ ਕਰਦਾ ਵੀ ਅਸੀਂ ਕਰ ਕੀ ਰਹੇ ਹਾਂ। ਅੱਛਾ, ਜਦੋਂ ਪਰਸਨਲ ਤੌਰ ਤੇ ਗੱਲ ਕਰਦੇ ਹਾਂ ਸਾਰੇ ਸਹਿਮਤ ਹੁੰਦੇ ਨੇ।
ਹੂੰ।
ਜਦੋਂ ਉਹਨਾਂ ਨੂੰ ਕਹੀਦਾ ਵੀ ਤੂੰ ਆਪਣੇ ਘਰ ਦੇ ਫੰਕਸ਼ਨ 'ਚ ਤਬਦੀਲੀ ਲੈ ਕੇ ਆਏਂਗਾ, ਉਹ ਜੀ ਕੀ ਕਰੀਏ, ਕੋਈ ਕਹਿੰਦਾ ਜਵਾਕ ਨਹੀਂ ਮੰਨਦੇ, ਕੋਈ ਕਹਿੰਦਾ ਘਰ ਵਾਲੀ ਨਹੀਂ ਮੰਨਦੀ, ਕੋਈ ਕਹਿੰਦਾ ਘਰ ਵਾਲਾ ਨਹੀਂ ਮੰਨਦਾ, ਕੋਈ ਕਹਿੰਦਾ ਸਾਡੀ ਕੁੜੀ ਵਾਲੇ ਨਹੀਂ ਮੰਨਦੇ, ਕੋਈ ਕਹਿੰਦਾ ਮੁੰਡੇ ਵਾਲੇ ਨਹੀਂ ਮੰਨਦੇ।
ਹਾਂ। ਜਵਾਕ ਨਹੀਂ ਮੰਨਦੇ, ਘਰ ਵਾਲੀ ਨਹੀਂ ਮੰਨਦੀ। ਹਾਂ। ਹਾਂਜੀ। ਹਾਂ।
ਵੈਸੇ ਮੁੰਡੇ ਵਾਲਿਆਂ ਦਾ ਤਾਂ ਅੱਜ ਕੱਲ੍ਹ ਬਹੁਤਾ ਬੋਲਬਾਲਾ ਰਿਹਾ ਨਹੀਂ, ਉੱਦਾਂ ਬਹੁਤੀ ਹੈਸੀਅਤ ਨਹੀਂ ਰਹੀ ਮੁੰਡੇ ਵਾਲਿਆਂ ਦੀ।
ਹਾਂਜੀ ਹਾਂਜੀ ਹਾਂ ਹਾਂ।
ਇਹ ਕੁੜੀ ਵਾਲਿਆਂ ਮੁਤਾਬਕ ਅੱਗੇ ਮੁੰਡੇ ਵਾਲੇ ਪ੍ਰੋਗਰਾਮਾਂ ਨੂੰ ਸ਼ਾਇਦ ਖਰਾਬ ਕਰਦੇ ਸੀ, ਹੁਣ ਕੁੜੀਆਂ ਵਾਲੇ ਕਰਨ ਲੱਗ ਗਏ।
ਅੱਛਾ, ਇੱਕ ਗੱਲ ਹੋਰ ਵੀ ਕਹਿੰਦੇ ਆ ਜਿਹੜੀ ਮੈਂ ਦੇਖੀ, ਅਗਲਾ ਕਹਿੰਦਾ ਜੀ ਮ, ਇਕੱਠ ਤਾਂ ਕਰਨਾ ਹੀ ਪੈਣਾ, ਅਸੀਂ ਸਭ ਦੇ ਗਏ ਹੋਏ ਆ।
ਹਾਂ
ਪਰ ਮੈਂ ਕਈ ਵਾਰ ਇਹ ਸੋਚਦੀ ਹੁੰਨੀ ਆ ਬਈ ਦੇਖੋ, ਤੁਸੀਂ ਸਭ ਦੇ ਗਏ ਹੋ, ਕੁਛ ਨਾ ਕੁਛ ਬੰਦਾ ਸ਼ਗਨ ਤਾਂ ਦੇ ਕੇ ਹੀ ਆਉਂਦਾ ਜਿਹੜਾ ਬਣਦਾ।
ਹਾਂ
ਜੇ ਹੁਣ ਤੁਸੀਂ ਇਕੱਠ ਨਹੀਂ ਕਰੋਗੇ, ਤੁਹਾਡੇ ਨਹੀਂ ਕੋਈ ਆਊ, ਸ਼ਗਨ ਨਹੀਂ ਦਊ। ਜੇ ਕਿਸੇ ਨੂੰ ਨਹੀਂ ਬੁਲਾਇਆ, ਉਹਦਾ ਵੀ ਬਚਿਆ ਹੀ ਆ, ਹਨਾ?
ਬਿਲਕੁਲ।
ਕੋਈ ਐਡਾ ਤਾਂ ਮੈਨੂੰ ਲੱਗਦਾ ਨਹੀਂ ਹੁੰਦਾ ਵੀ ਕੋਈ ਲਾਂਭਾ ਦਊ।
ਮੈਨੂੰ ਲੱਗਦਾ ਤੁਹਾਡੀ ਕੋਈ ਏਡੀ ਉਡੀਕ ਵੀ ਨਹੀਂ ਹੁੰਦੀ ਹੈ, ਸਾਨੂੰ ਵਹਿਮ ਹੀ ਹੁੰਦਾ।
ਹਾਂ।
ਕਦੇ ਤਜਰਬਾ ਕਰਕੇ ਦੇਖ ਲਿਓ, ਦਿੱਤੇ ਕਾਰਡ ਤੇ ਨਾ ਜਾਇਓ, ਕੋਈ ਇੱਕ ਅੱਧੀ ਵਾਰ ਭਾਵੇਂ ਕਹਿ ਦੂਗਾ ਭਾਈ ਆਏ ਨਹੀਂ, ਕੋਈ ਬਹੁਤੀ।
ਆ ਇੱਕ ਦੋ ਵਿਆਹਾਂ 'ਚ ਤਾਂ ਆਪਾਂ ਨੂੰ ਵੀ ਨਹੀਂ ਕਿਸੇ ਨੇ ਪੁੱਛਿਆ, ਆਪਾਂ ਗਏ ਨਹੀਂ ਜਿਹੜੇ, ਕਿਸੇ ਨੇ ਨਹੀਂ ਮੁੜ ਕੇ ਪੁੱਛਿਆ ਵੀ ਆਏ ਨਹੀਂ।
ਅਸੀਂ ਤਜਰਬੇ ਤੋਂ ਗੱਲ ਕਰ ਰਹੇ ਹਾਂ। ਅਸੀਂ ਸੋਚਿਆ ਯਾਰ ਦੁਖੀ ਕਾਹਤੇ ਹੁੰਦੇ, ਖਬਰ ਆ ਕਿਸੇ ਨੂੰ ਕੋਈ ਪਰਵਾਹ ਨਾ ਹੋਵੇ, ਕਿਸੇ ਨੂੰ ਪਰਵਾਹ ਹੈ ਵੀ ਨਹੀਂ ਸੀ।
ਨਹੀਂ ਹੈ ਨਹੀਂ, ਹਾਂ। ਕਿਉਂਕਿ ਬੰਦੇ ਇੰਨੇ ਥੱਕ ਗਏ ਜਾਂ ਬਿਜ਼ੀ ਹੋ ਗਏ ਵਿਆਹ ਦੇ ਵਿੱਚ, ਉਹਨਾਂ ਨੂੰ ਯਾਦ ਹੀ ਨਹੀਂ ਵੀ ਕੌਣ ਆਇਆ ਕੌਣ ਨਹੀਂ।
ਦੇਖੋ ਜੀ, ਵਿਆਹ ਤੇ ਮੈਨੂੰ ਇੱਕ ਸਵਾਲ ਆਉਂਦਾ, ਜਦੋਂ ਉੱਥੇ ਜਾਂਦੇ ਆ ਉੱਥੋਂ ਮੈਨੂੰ ਕੋਈ ਚੀਜ਼ ਪੋਜ਼ੀਟਿਵ ਨਹੀਂ ਲੱਭਦੀ। ਨਾ ਤਾਂ ਉੱਥੇ ਦਾ ਖਾਣਾ ਪੋਜ਼ੀਟਿਵ ਆ, ਨਾ ਉੱਥੇ ਦਾ ਮਾਹੌਲ ਪੋਜ਼ੀਟਿਵ ਆ।
ਹਾਂਜੀ।
ਉਹ 'ਚ ਇੰਨੀ ਜ਼ਿਆਦਾ ਸ਼ੋਰ ਸ਼ਰਾਬਾ, ਇੰਨੀ ਉੱਚੀ ਆਵਾਜ਼, ਡੀ ਜੇ ਜਾਂ ਗਾਉਣੇ ਵਾਲੇ ਲੱਗੇ ਹੋਏ ਨੇ।
ਹਾਂ ਹਾਂ।
ਤੁਹਾਡੀ ਇਹ ਵੀ ਨਹੀਂ ਹੈਗਾ ਕਿ ਕਿਸੇ ਚੰਗੇ ਬੰਦੇ ਕੋਲ ਬੈਠ ਕੇ ਉਹਦੇ ਨਾਲ ਗੱਲ ਕਰ ਲਈਏ, ਕੁਛ ਨਵਾਂ ਸਿੱਖ ਲਏ, ਉਹ ਵੀ ਆਪਸ਼ਨ ਅਸੀਂ ਖਤਮ ਕਰਤੀ।
ਗੱਲਬਾਤ ਹੋ ਸਕੇ ਕੋਈ, ਹਾਂ। ਹਾਂਜੀ।
ਉਸ ਤੋਂ ਬਾਅਦ ਫਿਰ ਰਹਿ ਕੀ ਗਿਆ? ਜਿਹੜਾ ਪ੍ਰੋਗਰਾਮ ਚੱਲ ਰਿਹਾ ਉਹ ਸਾਨੂੰ ਪਸੰਦ ਨਹੀਂ।
ਹਾਂਜੀ।
ਫਿਰ ਇਸੇ ਕਰਕੇ ਸ਼ਾਇਦ ਕਈ ਲੋਕ ਦਾਰੂ ਦੂਰੂ ਵੱਧ ਪੀ ਲੈਂਦੇ ਨੇ ਵੀ ਚੱਲ ਇਹਦਾ ਹੀ ਨਸ਼ਾ ਲੈ ਲਓ, ਇਹਦਾ ਹੀ ਮਜ਼ਾ ਲੈ ਲਓ, ਹਨਾ।
ਹੁਣ ਤਾਂ ਉਹ ਵੀ ਨਹੀਂ ਰਿਹਾ। ਅੱਗੇ ਬੀਬੀਆਂ ਨੂੰ ਹੁੰਦਾ ਸੀ ਵੀ ਛੋਟਾ ਇਕੱਠ ਹੁੰਦਾ ਸੀ, ਇੱਕ ਦੂਜੇ ਦੇ ਸੂਟਾਂ ਦਾ ਪਤਾ ਹੁੰਦਾ ਸੀ। ਹੁਣ ਤਾਂ ਉਹ ਵੀ ਨਹੀਂ ਯਾਦ ਰਹਿੰਦਾ ਵੀ ਕਿਹਦੇ ਕੀ ਪਾਇਆ ਹੋਇਆ।
ਸੋ ਕਈ ਵਾਰ ਇਹ ਹੁੰਦਾ ਹੈ ਕਿ ਮੈਨੂੰ ਇੰਝ ਲੱਗਦਾ ਕਿ ਜਿਹੜਾ ਅਸੀਂ ਜੀਵਨ ਜਿਉਈ ਜਾਂਦੇ ਹਾਂ, ਅਸੀਂ ਇੱਕ ਦੂਜੇ ਨੂੰ ਦੇਖ ਦੂਖ ਕੇ ਜਿਉਈ ਜਾਂਦੇ ਹਾਂ, ਸੋਚਦੇ ਨਹੀਂ ਹੈਗੇ।
ਹਾਂਜੀ।
ਤੇ ਫਿਰ ਮੈਨੂੰ ਇੰਝ ਲੱਗਦਾ ਕਿ ਤਬਦੀਲੀ ਤਾਂ ਹਰ ਯੁੱਗ 'ਚ ਲੋੜ ਪਈ ਆ। ਸਾਡੇ ਗੁਰੂ ਸਾਹਿਬ ਨੇ ਵੀ, ਕਈ ਕਹਿਣਗੇ ਜੀ ਐਵੇਂ ਹੁੰਦਾ ਅੱਜ ਕੱਲ੍ਹ, ਐਵੇਂ ਹੁੰਦਾ, ਉਹ 'ਚ ਤਬਦੀਲੀ ਵੀ ਤਾਂ ਅਸੀਂ ਓ ਲਿਆਉਣੀ ਆ।
ਹੂੰ। ਹਾਂਜੀ।
ਜਿਹੜਾ ਅੱਜ ਹੋ ਰਿਹਾ ਵੀ ਤਾਂ ਅਸੀਂ ਓ ਲੈ ਕੇ ਆਏ ਹਾਂ।
ਹੂੰ।
ਪਹਿਲਾਂ ਤਾਂ ਮੈਂ ਸੋਚਦਾ ਹੁੰਦਾ ਸੀ ਕਿ ਇਹ ਵਿਆਹਾਂ ਦੇ ਵਿੱਚ ਵੱਧ ਖਰਚ ਕਰਨ ਦੀ ਰੀਤ ਐਨ ਆਰ ਆਈ ਦੀ ਵਜ੍ਹਾ ਨਾਲ ਸ਼ੁਰੂ ਹੋਈ, ਗਾਉਣੇ ਵਾਲੇ ਲੱਗਣੇ ਸ਼ੁਰੂ ਹੋਏ, ਤੇ ਉਹ ਤਾਂ ਇੱਕ ਡੇਢ ਮਹੀਨੇ ਲਈ ਆਉਂਦੇ ਸੀ, ਆਪਣੀਆਂ ਦਿਹਾੜੀਆਂ ਧੂੜੀਆਂ ਤੋਂ ਭੁੱਲ ਕੇ ਇੰਜੋਏ ਕਰਕੇ ਮੁੜ ਜਾਂਦੇ ਸੀ, ਮੁੜ ਕੇ ਉਹ ਵੀ ਉੱਥੇ ਕਿਸ਼ਤਾਂ ਭਰਦੇ ਰਹਿੰਦੇ ਸੀ।
ਉੱਥੋਂ ਹੀ ਹੋਈ ਆ, ਉੱਥੋਂ ਹੀ ਹੋਈ ਆ, ਹਾਂਜੀ। ਹਾਂਜੀ, ਹਾਂ।
ਤੇ ਇਹ ਬਿਮਾਰੀ ਲੱਗ ਗਈ ਪੰਜਾਬ ਨੂੰ ਵੀ, ਫਿਰ ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਦੇਖਾ ਦੇਖੀ ਮਤਲਬ ਵਿਗੜਦਾ ਵਿਗੜਦਾ ਮਾਹੌਲ ਇਸ ਹੱਦ ਤੱਕ ਵਿਗੜ ਗਿਆ
ਹੂੰ।
ਕਿ ਪਾਗਲਪਨ ਡਿਕਲੇਅਰ ਕੀਤਾ ਜਾ ਸਕਦਾ ਹੈ ਇਹ ਪ੍ਰੋਗਰਾਮਾਂ ਦੇ ਵਿੱਚ, ਹੈ ਨਾ।
ਬਿਲਕੁਲ, ਕਿਉਂਕਿ ਹੁਣ ਇੱਥੇ ਸਟੇਟਸ ਸਿੰਬਲ ਬਣਾ ਲਿਆ ਸਾਰਿਆਂ ਨੇ। ਹੁਣ ਦੇਖੋ ਅ, ਵਿਆਹ ਲੰਬੇ ਵੀ ਕਿੰਨੇ ਕਰਤੇ ਆ, ਕਿੰਨੇ ਕਿੰਨੇ ਲੰਬੇ।
ਹੁਣ ਇੱਕ ਹੋਰ, ਇੱਕ ਵਿਆਹ 'ਚ ਮੈਂ ਗਿਆ, ਮੰਨਦੇ ਹਾਂ ਜੀ ਬਹੁਤ ਸੇਵਾ ਕੀਤੀ ਜੀ, ਬਹੁਤ ਸੇਵਾ ਕੀਤੀ।
ਹਾਂ। ਹੂੰ।
ਸੁਣੋ, ਸੇਵਾ ਕੀ ਕਰਾਉਣੀ ਆ ਤੁਸੀਂ, ਤੁਹਾਡੀ ਲੱਤਾਂ ਕੁੱਟਣਗੇ ਉਹ? ਸੇਵਾ ਕੀ ਹੈ? ਖਾਣ ਖਾਣ ਦੀ ਇੱਕ ਲਿਮਟ ਆ, ਦੋ ਢਾਈ ਸੌ ਗ੍ਰਾਮ ਤੋਂ ਵੱਧ ਤੁਸੀਂ ਖਾ ਨਹੀਂ ਸਕਦੇ।
ਹਾਂਜੀ। ਹਾਂ। ਹਾਂ।
ਤੇ ਉੱਥੇ ਅਸੀਂ ਬਹਿ ਗਏ, ਤਕੜੇ ਸੋਫੇ ਸੀ, ਤਕੜਾ ਹਾਲ ਸੀ, ਮੇਰਾ ਤਾਂ ਡੇਢ ਘੰਟਾ ਆਹੀ ਚੱਲ ਗਿਆ ਵੀ ਮੈਂ ਖਾਣਾ ਨਹੀਂ ਕੁਛ।
ਹਾਂ।
ਲਾਈਨ ਬੰਨ ਕੇ ਆਈ ਗਏ ਬੰਦੇ, ਦੋ, ਦੋ ਮਿੰਟ ਨਹੀਂ ਸੀ ਲੰਘਣ ਦਿੰਦੇ।
ਹਾਂ।
ਮੈਂ ਕਹਿਣਾ ਨਹੀਂ ਮੈਂ ਕੁਛ ਲੈਣਾ ਨਹੀਂ, ਨਹੀਂ ਮੈਂ ਕੁਛ ਲੈਣਾ ਨਹੀਂ, ਕਰਦੇ ਕਰਦੇ ਇੰਨਾ ਥੱਕ ਗਏ।
ਹਾਂ। ਹਾਂ।
ਮੈਂ ਕਿਹਾ ਯਾਰ ਇਹਦਾ ਇੱਕੋ ਹੱਲ ਆ ਵੀ ਆਪਾਂ ਜਗ੍ਹਾ ਛੱਡੀਏ,
ਹਾਂਜੀ, ਹਾਂ, ਛੱਡ ਕੇ ਸਾਨੂੰ ਤੁਰਨਾ ਪਿਆ ਉੱਥੋਂ।
ਹਾਂ ਇਹਨਾਂ ਨੂੰ ਸਮਝਾ ਨਹੀਂ ਸਕਦੇ, ਉਹਨਾਂ ਤੇ ਵਿਚਾਰਿਆਂ ਤੇ ਪ੍ਰੈਸ਼ਰ ਆ।
ਹਾਂ।
ਫਿਰ ਉਹਦੇ ਸਾਹਮਣੇ ਫੂਡ ਆ ਰਿਹਾ, ਉਹ ਫੂਡ ਅੱਧੇ ਲੋਕਾਂ ਨੇ ਲਿਆ ਨਹੀਂ, ਠੰਡਾ ਹੋ ਗਿਆ ਤੇ ਉਹ ਫੂਡ ਖਰਾਬ ਹੋ ਗਿਆ।
ਹਾਂ। ਹਾਂ।
ਹੁਣ ਇਹ ਨਹੀਂ ਪਤਾ ਫੂਡ ਦਾ ਕਰਦੇ ਕੀ ਨੇ ਜਾਂ ਦੁਬਾਰਾ ਗਰਮ ਕਰਕੇ ਦੇਈ ਜਾਂਦੇ ਨੇ।
ਹਾਂ।
ਜਿਵੇਂ ਇਹ ਸਾਰਾ ਕੁਝ ਸਾਡੇ ਉਹਨਾਂ ਲੋਕਾਂ ਦੇ ਮੂਹਰੇ ਵਾਪਰ ਰਿਹਾ ਜਿਹੜੇ ਕਹਿ ਰਹੇ ਨੇ ਕਿ ਅਸੀਂ ਸਿਆਣੇ ਬੰਦੇ ਹਾਂ। ਕੋਈ ਰਾਜਨੀਤਿਕ ਤੌਰ ਤੇ ਕੋਈ ਰੁਤਬਾ ਰੱਖਦਾ ਹੈ, ਕੋਈ ਸਰਕਾਰੀ ਤੌਰ ਤੇ ਰੱਖਦਾ ਹੈ, ਕੋਈ ਸਮਾਜਿਕ ਤੌਰ ਤੇ ਰੱਖਦਾ, ਕੋਈ ਧਾਰਮਿਕ ਤੌਰ ਤੇ ਰੱਖਦਾ, ਪਰ ਬੋਲਦਾ ਕੋਈ ਨਹੀਂ,
ਹਾਂਜੀ। ਹਾਂਜੀ। ਨਹੀਂ, ਪਰ ਉਹਨਾਂ ਨੇ ਤਾਂ ਕਿਹਾ ਹੁੰਦਾ ਵੀ ਸੇਵਾ ਕਰਾਉਣੀ ਆ।
ਹਨਾ। ਪਰ ਇਹ ਸੇਵਾ ਕਿੱਧਰੋਂ ਹੋਈ? ਤਾਂ ਦੁਖੀ ਕਰਨਾ ਹੋ ਗਿਆ।
ਉਹ ਉਹ ਫਿਰ ਦਿਖਾਉਣਾ ਨੀ ਗਾ ਵੀ ਦੇਖਿਆ ਸਾਡੇ ਵਿਆਹ 'ਚ ਕਿੰਨੀ ਸੇਵਾ ਹੋਈ ਆ।
ਦੇਖੋ ਜੀ, ਸਰਵਿਸ ਆ ਜਿਹੜੀ, ਘੱਟ ਸਰਵਿਸ ਨੂੰ ਆਪਾਂ ਘੱਟ ਗਿਣਦੇ ਹਾਂ, ਓਵਰ ਸਰਵਿਸ ਗਲਤ ਸਰਵਿਸ ਨਹੀਂ।
ਹਾਂ। ਹਾਂਜੀ, ਇਹ ਵੀ ਤਾਂ ਹੈ।
ਜੇ ਹੁਣ ਤੁਹਾਡੇ ਮੈਂ ਰੋਟੀ ਖਾ ਕੇ ਆਰਾਮ ਨਾਲ ਬੈਠਾ, ਮੈਨੂੰ ਕੋਈ ਦੋ ਮਿੰਟ ਬਾਅਦ ਆ ਕੇ ਪੁੱਛੀ ਜਾਵੇ ਵੀ ਆਹ ਲੈ ਲਓ ਜੀ, ਆਹ ਲੈ ਲਓ ਜੀ, ਕੀ ਉਹ ਸੇਵਾ ਕਿ ਦਿਖਾਵਾ?
ਹੂੰ। ਹੂੰ। ਹੈ ਤਾਂ ਦਿਖਾਵਾ।
ਹੂੰ।
ਇਹ ਚੀਜ਼ਾਂ ਹੈ ਤਾਂ ਦਿਖਾਵੇ 'ਚ ਹੀ ਆ, ਤਾਂ ਹੀ ਤਾਂ ਸਾਰੇ ਔਖੇ ਵੀ ਨੇ।
ਸੋ ਇਹ ਸਾਰੀਆਂ ਗੱਲਾਂ ਬਾਤਾਂ ਨੇ ਅਸੀਂ ਅੱਜ ਤਾਂ ਕਰਨ ਲੱਗੇ ਹਾਂ ਕਿ ਇਹਦੀ ਵੀ ਇੱਕ ਡਾਇਲੌਗ ਸ਼ੁਰੂ ਹੋਣਾ ਚਾਹੀਦਾ, ਇਹਦੇ ਬਾਰੇ ਵੀ ਚਰਚਾ ਹੋਣੀ ਚਾਹੀਦੀ ਹੈ, ਇਹਦੇ ਬਾਰੇ ਵੀ ਤਬਦੀਲੀ। ਅਸੀਂ ਦੋ ਚਾਰ ਪ੍ਰੋਗਰਾਮ ਕਰਾਏ ਨੇ ਬਿਲਕੁਲ ਸਾਦਾ ਰਹਿ ਕੇ, ਸਾਨੂੰ ਤਾਂ ਕੋਈ ਸਮੱਸਿਆ ਹੀ ਨਹੀਂ, ਨਾ ਸਾਡੇ ਨਾਲ ਕੋਈ ਨਾਰਾਜ਼ ਹੋਇਆ, ਨਾ ਸਾਨੂੰ ਕੋਈ ਦਿੱਕਤ ਆਈ ਆ।
ਹਾਂ।
ਸਾਨੂੰ ਸਮੇਂ ਖੁਸ਼ੀ ਹੋਈ ਕਿ ਇੱਕ ਕਿੱਲੋ ਵੀ ਫੂਡ ਅਸੀਂ ਖਰਾਬ ਨਹੀਂ ਹੋਣ ਦਿੱਤਾ।
ਵੇਸਟ ਨਹੀਂ ਹੋਇਆ, ਹਾਂਜੀ।
ਜਿੰਨਾ ਫੂਡ ਖਰਾਬ ਹੁੰਦਾ ਨਾ ਸਾਡੇ ਵਿਆਹਾਂ 'ਚ, ਇਹਦਾ ਕਿਤੇ ਸਾਨੂੰ ਖਮਿਆਜਾ ਨਾ ਭੁਗਤਣਾ ਪੈ ਜਾਵੇ, ਕਿਉਂਕਿ ਪੰਜਾਬ ਨੂੰ ਬਖਸ਼ਿਆ ਪਰਮਾਤਮਾ ਨੇ ਬਹੁਤ ਕੁਛ। ਜੇ ਕੋਈ ਚੀਜ਼ ਸਾਨੂੰ ਬਖਸ਼ਿਸ਼ ਦੇ ਰੂਪ 'ਚ ਮਿਲੀ ਹੈ, ਸਾਨੂੰ ਉਹਦੀ ਇੱਜ਼ਤ ਕਰਨੀ ਚਾਹੀਦੀ ਹੈ।
ਮੈਨੂੰ ਸਭ ਤੋਂ ਵੱਧ ਤਰਾਸਦਗੀ ਉਦੋਂ ਲੱਗੀ ਆ ਜਦ ਵਿਆਹਾਂ 'ਚ ਜਾ ਕੇ ਮੈਂ ਆਪਣੀਆਂ ਭੈਣਾਂ ਨੂੰ, ਲੇਡੀਜ਼ ਨੂੰ ਦੇਖਿਆ ਫੂਡ ਵੇਸਟ ਕਰਦੀ, ਕਿਉਂਕਿ ਲੇਡੀ ਜਿਹੜੀ ਕਿਚਨ ਦੇ ਵਿੱਚ ਕੁੱਕ ਕਰਦੀ ਆ, ਫੂਡ ਬਣਾਉਂਦੀ ਆ, ਮੈਨੂੰ ਨਹੀਂ ਲੱਗਦਾ ਵੀ ਉਹ ਜਰੂਗੀ ਕਿ ਉਹਦਾ ਬਣਾਇਆ ਹੋਇਆ ਫੂਡ ਵੇਸਟ ਹੋਵੇ, ਉਹਨੂੰ ਫੂਡ ਦੀ ਇੰਨੀ ਕਦਰ ਹੁੰਦੀ ਆ।
ਹੂੰ ਬਿਲਕੁਲ।
ਪਰ ਮੈਂ ਦੇਖਿਆ ਜੀ ਪਲੇਟਾਂ ਦੀਆਂ ਪਲੇਟਾਂ ਭਰੀਆਂ ਲੇਡੀਜ਼ ਦੇ ਮੂਹਰੇ ਪਈਆਂ ਨੇ, ਸਿੱਟਦੀਆਂ ਨੇ। ਮੈਨੂੰ ਸੱਚੀ ਬਹੁਤ ਹੀ ਦੁੱਖ ਹੋਇਆ ਇਸ ਗੱਲ ਦਾ।
ਮੈਂ ਤਾਂ ਪਰੇਸ਼ਾਨ ਇਸ ਗੱਲ ਤੋਂ ਹੋ ਜਾਂਦਾ ਜਦੋਂ ਕਿਤੇ ਬੈਠੀ ਤਾਂ ਮੇਰੀ ਆਦਤ ਹੁੰਦੀ ਹੈ ਵੀ ਜੇ ਕੋਈ ਫੂਡ ਤੁਹਾਡੇ ਮੂਹਰੇ ਆ ਗਿਆ, ਮੈਂ ਚੱਕ ਚੱਕ ਪਲੇਟ ਮੂਹਰੇ ਕਰਦਾ, ਯਾਰ ਪਵਾ ਲਾ ਇੱਕ ਪੀਸ, ਪਵਾ ਲਾ ਇੱਕ ਪੀਸ, ਆਹ ਖਾ ਲਾ, ਮੁਕਾ ਦੇ, ਕਹਿਣਗੇ ਰੱਖ ਦਿਓ ਜੀ, ਕੋਈ ਨਹੀਂ ਜੀ ਬੈਠੋ ਤੁਸੀਂ।
ਹਾਂ। ਹਾਂਜੀ। ਹਾਂ, ਬੈਠ ਹਾਂ ਹਾਂ।
ਤੇ ਮੈਨੂੰ ਫਿਕਰ ਇਹ ਹੁੰਦਾ ਵੀ ਜਦ ਮੈਂ ਪਲੇਟ ਰੱਖਤੀ ਜਾਂ ਕਿਸੇ ਨੇ ਰੱਖ ਚਲ ਗਈ, ਇਹਨਾਂ ਨੇ ਅੱਧਾ ਉੱਥੇ ਪਿਆ ਠੰਡਾ ਕਰ ਦੇਣਾ, ਫਿਰ ਇਹਨਾਂ ਕਹਿਣਾ ਇਹ ਤਾਂ ਚੱਕ ਲਿਆ ਤਾਂ ਠੰਡਾ।
ਹਾਂ। ਇਹ ਠੰਡਾ, ਹਾਂ।
ਯਾਰ ਅਸੀਂ ਕਿਸ ਕੈਟਾਗਰੀ ਦੇ ਬੰਦੇ ਹਾਂ,
ਹਾਂ।
ਕਿਹੜੇ ਗੁਰੂ ਦੇ ਆਸ਼ੇ ਤੇ ਅਸੀਂ ਚੱਲ ਰਹੇ ਹਾਂ? ਸੱਚੀ ਮੁੱਚੀ ਅਸੀਂ ਇੱਕ ਦਰਦ ਤੋਂ ਅੱਜ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿਗੜੇ ਹਾਲਾਤਾਂ ਦੀ ਗੱਲ ਕਰ ਰਹੇ ਹਾਂ। ਸਾਨੂੰ ਇਹਦਾ ਖਮਿਆਜਾ ਭੁਗਤਣਾ। ਦੂਜੀ ਗੱਲ ਆ, ਸਾਡਾ ਬੱਚਾ ਵੀ ਉੱਥੇ ਹੀ ਆ, ਅਸੀਂ ਆਪਣੇ ਬੱਚੇ ਨੂੰ ਕੀ ਸਿਖਾ ਰਹੇ ਹਾਂ?
ਹਾਂ। ਹਾਂਜੀ।
ਸਾਡਾ ਬੱਚਾ ਇਸ ਮਾਹੌਲ 'ਚ ਪਲ ਕੇ ਕਿਸ ਤਰ੍ਹਾਂ ਦੀ ਮਾਨਸਿਕਤਾ ਹਾਸਲ ਕਰੂਗਾ, ਉਹ ਕਿਸ ਤਰ੍ਹਾਂ ਦੁਨੀਆ ਦੇ ਵਿੱਚ ਵਿਚਰੂਗਾ?
ਹਾਂ।
ਉਹਨੂੰ ਅਸੀਂ ਥੈਂਕਲੈਸ ਬਣਾ ਰਹੇ ਹਾਂ।
ਇੱਕ ਥੈਂਕਫੁਲ ਬੰਦਾ ਕਿਵੇਂ ਕਿਸੇ ਚੀਜ਼ ਦੀ ਬੇਕਦਰੀ ਕਰ ਸਕਦਾ?
ਨਹੀਂ ਕਰ ਨਹੀਂ ਸਕਦਾ ਹੈ, ਹਾਂ।
ਸੋ ਇਹ ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ, ਇਹ ਅੱਜ ਦੀ ਲੋੜ ਹੈ, ਸਿਰਫ ਗੱਲਾਂ ਤੱਕ ਨਾ ਰਹਿ ਜਾਵੇ, ਇਹਨਾਂ ਦੇ ਉੱਤੇ ਕੋਈ ਐਕਸ਼ਨ ਹੋਣਾ ਚਾਹੀਦਾ, ਵੀ ਇਹਦਾ ਐਕਸ਼ਨ ਲੈਣਾ ਚਾਹੀਦਾ ਕਿ ਜੇ ਇਹ ਗੱਲ ਹੋ ਰਹੀ ਹੈ ਤਾਂ ਸਾਡਾ ਕੀ ਕਰਨਾ ਬਣਦਾ। ਹਰ ਬੰਦਾ ਆਪਣੇ ਅੰਦਰੋਂ ਸੋਚੇ। ਮੈਂ ਸੋਚਦਾ ਦੁਨੀਆ ਨੂੰ ਤਾਂ ਅਸੀਂ ਚੇਂਜ ਨਹੀਂ ਕਰ ਸਕਦੇ, ਅਸੀਂ ਆਪਣੀ ਗੱਲ ਕਹੀਏ, ਹਨਾ।
ਪਰ ਹਾਂ, ਆਪਣੀ ਗੱਲ ਕਹੀਏ, ਪਰ ਹਰ ਘਰ ਦੇ ਵਿੱਚ ਇੱਕ ਅੱਧਾ ਬੰਦਾ ਇੱਦਾਂ ਦਾ ਹੁੰਦਾ ਜਿਹਦੇ ਅੰਦਰੋਂ ਆਵਾਜ਼ ਆਉਂਦੀ ਹੈ। ਮੈਨੂੰ ਲੱਗਦਾ ਵੀ ਉਹਨੂੰ ਇਹ ਆਵਾਜ਼ ਅੰਦਰੋਂ ਸ਼ੇਅਰ ਕਰਨੀ ਚਾਹੀਦੀ ਹੈ। ਫੈਮਿਲੀ ਦੇ ਵਿੱਚ ਇਹ ਚੀਜ਼ਾਂ ਨਾ ਜ਼ਰੂਰ ਕਰਨੀਆਂ ਚਾਹੀਦੀਆਂ ਜਿਹੜੀਆਂ ਕਿ ਅਸੀਂ ਬਿਨਾਂ ਮਤਲਬ ਤੋਂ ਵਜਨ ਵਧਾ ਲਿਆ।
ਹੁਣ ਤੁਹਾਡੇ ਸਾਹਮਣੇ ਆਪਾਂ ਜਿੰਨੇ ਫੰਕਸ਼ਨ ਕੀਤੇ ਸਿੰਪਲ ਕੀਤੇ ਨੇ ਅੱਜ ਤੱਕ, ਸਾਨੂੰ ਤਾਂ ਕੋਈ ਦਿੱਕਤ ਆਈ ਨਹੀਂ, ਅਸੀਂ ਵੀ ਇਸੇ ਸਮਾਜ 'ਚ ਰਹਿੰਦੇ ਹਾਂ, ਸਾਨੂੰ ਤਾਂ ਸਾਡੇ ਨਾਲ ਤਾਂ ਕੋਈ ਨਾਰਾਜ਼ ਹੋਇਆ ਨਹੀਂ।
ਹਾਂ। ਹਾਂਜੀ, ਹਾਂ। ਹਾਂ। ਹਾਂਜੀ, ਹਾਂ।
ਹੁਣ ਵੀ ਅਸੀਂ ਸਿੰਪਲ ਜ਼ਿੰਦਗੀ ਜਿਉਂਦੇ ਹਾਂ, ਬਲਕਿ ਹੈਰਾਨੀ ਇਸ ਗੱਲ ਦੀ ਹੋਈ ਆ ਕਿ ਸਿੰਪਲ ਜ਼ਿੰਦਗੀ ਨੂੰ ਦੇਖ ਕੇ ਬਹੁਤ ਹੀ ਕੁਆਲਿਟੀ ਦੇ, ਬਹੁਤ ਹੀ ਉੱਚ ਕੋਟੀ ਦੇ ਲੋਕ ਸਾਡੇ ਕੋਲ ਆਪ ਆਏ ਚੱਲ ਕੇ।
ਹਾਂਜੀ, ਹਾਂ।
ਹੁਣ ਮੇਰੇ ਕੋਲ ਬਹੁਤ ਕਮਾਲ ਦੀ ਇੱਕ ਐਗਜ਼ਾਮਪਲ ਪਈ ਹੈ, ਇੱਕ ਬਹੁਤ ਵੱਡਾ ਪਰਿਵਾਰ ਹੈ, ਉਹਨਾਂ ਨੇ ਬਹੁਤ ਵੱਡੀ ਜ਼ਮੀਨ ਜਾਇਦਾਦ ਬਣਾਈ ਤੇ ਉਹ ਕੁਦਰਤੀ ਉਹਨਾਂ ਨੂੰ ਲੱਗਦਾ ਉਹ ਸਾਂਝੇ ਘਰ ਵਾਲੇ ਪਤਾ ਨਹੀਂ ਕੀ ਕਰੀ ਜਾਂਦੇ ਨੇ। ਇੱਥੇ ਆਏ, ਜਦੋਂ ਉਹਨਾਂ ਨੇ ਇੱਥੇ ਰੌਣਕ ਦੇਖੀ, ਉਹਨਾਂ ਨੇ ਕਿਹਾ ਭਾਜੀ ਜ਼ਮੀਨ ਜਾਇਦਾਦ ਭਾਵੇਂ ਅਸੀਂ ਜਿੰਨੀ ਮਰਜ਼ੀ ਬਣਾ ਲਈ ਹੈ, ਪਰ ਸਾਡੀ ਜ਼ਮੀਨ ਜਾਇਦਾਦ ਨੂੰ ਦੇਖਣ ਕੋਈ ਨਹੀਂ ਆਇਆ।
ਹੂੰ।
ਜਿਵੇਂ ਸਾਂਝੇ ਘਰ ਨੂੰ ਦੇਖਣ ਆਉਂਦੇ ਨੇ ਲੋਕ, ਸਾਂਝੇ ਘਰ ਦੀਆਂ ਵੀਡੀਓ ਨੂੰ ਦੇਖ ਕੇ ਸਾਨੂੰ ਮਿਲਣ ਆਉਂਦੇ ਨੇ ਲੋਕ।
ਹਾਂਜੀ। ਹਾਂ।
ਅਸੀਂ ਤੁਹਾਨੂੰ ਆਪਣੇ ਤਜਰਬੇ ਤੋਂ ਕਹਿ ਰਹੇ ਹਾਂ ਕਿ ਘੱਟ ਜਿਹੜੀਆਂ ਸੋਹਣੀਆਂ ਚੀਜ਼ਾਂ ਨੇ ਉਹਨਾਂ ਦੀ ਕੋਈ ਜ਼ਿਆਦਾ ਕੀਮਤ ਨਹੀਂ। ਅਸੀਂ ਚੀਜ਼ਾਂ ਵੀ ਘਟੀਆ ਖਰੀਦਦੇ ਹਾਂ, ਕੰਮ ਵੀ ਘਟੀਆ ਕਰਦੇ ਹਾਂ, ਮਹਿੰਗੇ ਕੰਮ ਕਰਦੇ ਹਾਂ, ਜਿਨ੍ਹਾਂ ਦੀ ਕੋਈ ਐਪਰੀਸ਼ੀਏਸ਼ਨ ਵੀ ਨਹੀਂ।
ਹਾਂਜੀ। ਔਰ ਜਿਹਦੇ ਵਿੱਚ ਥੱਕਦੇ ਆ, ਅੱਕਦੇ ਆ, ਉਹ ਕੰਮ ਕਰਦੇ ਆ, ਜਿਹਨੂੰ ਆਪ ਵੀ ਇੰਜੋਏ ਨਹੀਂ ਕਰਦੇ। ਐਟਲੀਸਟ ਜੇ ਕੋਈ ਕੰਮ ਕਰਦੇ ਆ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਸਭ ਤੋਂ ਪਹਿਲਾਂ ਤੁਸੀਂ ਆਪ ਇੰਜੋਏ ਤਾਂ ਕਰਦੇ ਹੋਵੋ, ਜਦ ਆਪ ਹੀ ਇੰਜੋਏ ਨਹੀਂ ਕਰਦੇ।
ਬਿਲਕੁਲ। ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਉਹ ਕਰ ਰਹੇ ਹਾਂ ਜਿਹੜੀਆਂ ਸਾਡੀ ਜ਼ਿੰਦਗੀ ਨਾਲ ਸੰਬੰਧਿਤ ਨੇ ਤੇ ਸਾਨੂੰ ਕਰਨੀਆਂ ਬਣਦੀਆਂ ਨੇ। ਸਮੇਂ-ਸਮੇਂ ਤੇ ਸਾਡੇ ਗੁਰੂ ਸਾਹਿਬਾਂ ਨੇ ਵੀ ਰੀਤੀ ਰਿਵਾਜਾਂ 'ਚ ਚੇਂਜ ਲਿਆਂਦੀ।
ਹਾਂਜੀ।
ਉਹ ਚੇਂਜ ਦਾ ਮੁੱਖ ਉਦੇਸ਼ ਸੀ ਕਿ ਜੀਵਨ ਦਾ ਜਿਹੜਾ ਢਾਂਚਾ ਉਹ ਠੀਕ ਠਾਕ ਰਹੇ, ਹਰ ਆਮ ਤੇ ਖਾਸ ਬੰਦਾ ਇਹਦੇ ਵਿੱਚ ਮਤਲਬ ਚੰਗਾ ਜੀਵਨ ਜਿਉ ਸਕੇ।
ਹੂੰ।
ਸੋ ਆਪਾਂ ਵੀ ਰਲ ਕੇ ਕੋਸ਼ਿਸ਼ ਕਰੀਏ ਕਿ ਇਹ
ਇਹ ਚੀਜ਼ਾਂ ਤੇ ਝਾਤ ਜ਼ਰੂਰ ਮਾਰੀਏ ਵੀ ਕੀ ਹੋ ਰਿਹਾ ਸਮਾਜ 'ਚ।
ਜੇ ਤੁਸੀਂ ਸਹਿਮਤ ਹੋ, ਮੈਂ ਕਹੂੰਗਾ ਇਹਦੇ ਬਾਰੇ ਆਪਣੇ ਵਿਚਾਰ ਵੀ ਦਿਓ, ਪਰ ਨਾਲ ਦੀ ਨਾਲ ਜਿੱਥੇ ਵੀ ਹੋ, ਜਿਸ ਵੀ ਸਰਕਲ 'ਚ ਬੈਠੇ ਹੋ, ਇਹ ਗੱਲ ਨੂੰ ਥੋੜ੍ਹੀ ਜਿਹੀ ਠੋਸ ਇਸ ਕਰਕੇ ਕਹਿਣਾ।
ਹਾਂ। ਹਾਂ।
ਮੈਂ ਇੱਕ ਹੋਰ ਗੱਲ ਵਿੱਚ ਸਾਂਝੀ ਕਰਨੀ ਚਾਹੁੰਦਾ। ਅੱਛਾ, ਆਮ ਤੌਰ ਤੇ ਜਦੋਂ ਉਹਨਾਂ ਨੂੰ ਕਹੀਦਾ ਕਿ ਜਿਹੜੇ ਤੁਹਾਡੇ ਖਿੱਤੇ 'ਚ ਇਹ ਗੱਲ ਹੋ ਰਹੀ ਆ, ਤੁਹਾਡੇ ਦਾਇਰੇ 'ਚ ਇਹ ਗੱਲ ਹੋ ਰਹੀ ਆ, ਤੁਸੀਂ ਰੋਕਦੇ ਕਿਉਂ ਨਹੀਂ?
ਹੂੰ। ਹਾਂਜੀ।
ਉਹ ਕਹਿੰਦੇ ਜੀ ਅਗਲਾ ਗੁੱਸਾ ਕਰਦੇ ਨੇ।
ਹਾਂ।
ਮੈਂ ਉਹਨਾਂ ਨੂੰ ਕਿਹਾ ਵੀ ਇਹਦੇ ਨਾਲੋਂ ਤਾਂ ਗੁੱਸਾ ਕਰਾ ਲੈਣਾ ਚੰਗਾ।
ਹਾਂ।
ਕਿਸੇ ਨੂੰ ਤੁਸੀਂ ਕਿਸੇ, ਇਹ ਹਮਦਰਦੀ ਤੇ ਦਇਆ ਦਾ ਹੀ ਫਰਕ ਹੈ।
ਹਾਂ।
ਕਹਿੰਦੇ ਹਮਦਰਦੀ 'ਚ ਅਸੀਂ ਉਹ ਕਰਦੇ ਹਾਂ ਜੋ ਦੂਜੇ ਨੂੰ ਚੰਗਾ ਲੱਗਦਾ,
ਹੂੰ।
ਦਇਆ ਭਾਵਨਾ 'ਚ ਅਸੀਂ ਉਹ ਕਰਦੇ ਹਾਂ ਜੋ ਦੂਜੇ ਲਈ ਚੰਗਾ,
ਚੰਗਾ ਹੁੰਦਾ।
ਉਹ ਉਹਦੇ ਫਿਰ ਬੈਨੀਫਿਟ 'ਚ ਹੁੰਦਾ, ਭਾਵੇਂ ਆਪਾਂ ਨੂੰ ਚੰਗਾ ਨਾ ਸਮਝੇ।
ਹਾਂਜੀ।
ਸੋ ਅੱਜ ਹੋਰ ਕੱਲ੍ਹ ਹੋਰ, ਇਹਨਾਂ ਚੀਜ਼ਾਂ ਦੀ ਆਵਾਜ਼ ਇਸ ਹੱਦ ਤੱਕ ਨਾ ਉੱਠੇ ਜਦੋਂ ਅਸੀਂ ਬਿਲਕੁਲ ਖਤਮ ਹੋ ਜਾਈਏ। ਕਿੰਨਾ ਖਰਚ ਹੋ ਰਿਹਾ, ਵੇਸਟੇਜ ਹੋ ਰਹੀ ਆ। ਕੋਈ ਮੈਨੂੰ ਵਿਆਹ ਤੋਂ ਬਾਅਦ, ਮੈਂ ਹਮੇਸ਼ਾ ਸਾਡੇ ਕੋਲ ਜਦੋਂ ਕੋਈ ਕਾਰਡ ਦੇਣ ਆਉਂਦਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਭਾਈ ਜਿਹੜੀ ਤਸਵੀਰ ਹੁਣ ਤੂੰ ਬਣਾਈ ਫਿਰਦਾ, ਜਿਸ ਤਰ੍ਹਾਂ ਦਾ ਤੂੰ ਵਿਆਹ ਅਰੇਂਜ ਕਰੀ ਫਿਰਦਾ, ਮੈਨੂੰ ਵਿਆਹ ਤੋਂ ਬਾਅਦ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਕਹੀਂ ਕਿ ਉਹੀ ਸੀ।
ਹੂੰ। ਹਾਂ। ਹਾਂਜੀ।
ਕੋਈ ਵੀ ਬੰਦਾ ਇਮਾਨਦਾਰੀ ਨਾਲ ਕਹਿ ਸਕਦਾ, ਕਹਿ ਨਹੀਂ ਸਕਦਾ ਕਿ ਉਹਦੇ 'ਚ ਉਹੀ ਨਿਕਲਿਆ। ਉਹ ਇੱਕ ਭਰਮ ਹੈ।
ਹਾਂ, ਜੋ ਉਹਨੇ ਸੋਚਿਆ ਸੀ। ਹਾਂ।
ਅਸੀਂ ਭਰਮ 'ਚ ਪੈ ਕੇ ਆਪਣੇ ਜੀਵਨ ਨੂੰ ਖਰਾਬ ਕਿਉਂ ਕਰਨ ਲੱਗੇ ਹਾਂ?
ਤੇ ਦੂਜੀ ਗੱਲ, ਹਰ ਇੱਕ ਨੂੰ ਜੇ ਫੀਲ ਕਰਦੇ ਆ ਆਵਾਜ਼ ਉਠਾਉਣੀ ਚਾਹੀਦੀ ਹੈ, ਐਟਲੀਸਟ ਇਹਦੀ ਗੱਲਬਾਤ ਜ਼ਰੂਰ ਸ਼ੁਰੂ ਕਰਨੀ ਚਾਹੀਦੀ ਆ। ਇਹ ਉਸੇ ਇੱਕ ਕਹਾਣੀ ਨਹੀਂ ਹੈਗੀ ਵੀ ਕਿਤੇ ਅੱਗ ਲੱਗ ਗਈ ਤਾਂ ਚਿੜੀ ਚੁੰਝ ਭਰ ਕੇ ਉਸ ਅੱਗ ਨੂੰ ਬੁਝਾਉਣ ਜਾਣ ਲੱਗ ਗਈ, ਤਾਂ ਕਿਸੇ ਨੇ ਚਿੜੀ ਤੇ ਕੋਈ ਹੱਸਿਆ, ਕਹਿੰਦੇ ਵੀ ਤੇਰੀ ਆ ਚੁੰਝ ਨਾਲ ਕੀ ਬਣੂਗਾ, ਇੱਥੇ ਤਾਂ ਅੱਗ ਲੱਗੀ ਪਈ ਆ ਪੂਰੇ ਜੰਗਲ ਨੂੰ।
ਹਾਂ ਹਾਂ
ਉਹ ਕਹਿੰਦੀ ਉਹ ਮੈਨੂੰ ਵੀ ਪਤਾ ਵੀ ਇਹਦੇ ਨਾਲ ਕੁਛ ਨਹੀਂ ਬਣਨਾ, ਪਰ ਕਿਤੇ ਨਾ ਕਿਤੇ ਮੇਰੇ ਅੰਦਰ ਨੂੰ ਵੀ ਇਹ ਸ਼ਾਂਤੀ ਆ ਕਿ ਮੈਂ ਇਹਦੇ ਵਿੱਚ ਹਿੱਸਾ ਲਿਆ ਤੇ ਮੇਰਾ ਨਾਮ ਵੀ ਇਤਿਹਾਸ 'ਚ ਲਿਖਿਆ ਜਾਊ, ਇਹ ਬੁਝਾਉਣ ਵਾਲਿਆਂ 'ਚ ਆਈ ਆ।
ਹਾਂ ਵੀ ਮੈਂ ਮੈਂ ਆਪਣੇ ਆਪ ਦੀ ਨਿਗਾਹ 'ਚ ਨਹੀਂ ਗਿਰੂੰ।
ਹਾਂ।
ਮਸਲਾ ਆਪਣੇ ਆਪ ਦੀ ਨਿਗਾਹ 'ਚ ਗਿਰਨ ਦਾ ਹੀ ਹੈ।
ਹਾਂ।
ਮੈਂ ਇਹ ਸਵਾਲ ਕਰਦਾ ਨਾ ਕਿ ਇਹੋ ਜਿਹੇ ਪ੍ਰੋਗਰਾਮਾਂ ਨੂੰ ਆਰਗੇਨਾਈਜ਼ ਕਰਨ ਵਾਲੇ, ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀ-ਖੁਸ਼ੀ ਹੋਣ ਵਾਲੇ ਕਿਵੇਂ ਇਹ ਕਹਿ ਸਕਦੇ ਨੇ ਕਿ ਉਹ ਇੱਕ ਚੰਗਾ ਕੰਮ ਕਰ ਰਹੇ ਨੇ?
ਹੂੰ। ਹਾਂਜੀ।
ਉਹ ਨਾ ਆਪਣੇ ਲਈ ਚੰਗੇ ਨੇ, ਨਾ ਕਿਸੇ ਹੋਰ ਲਈ ਚੰਗੇ ਨੇ।
ਹਾਂ।
ਸੋ ਸਾਡੇ ਮਨ ਦਾ ਭਾਵ ਸੀ, ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਵਿਆਹਾਂ ਦੇ ਇਹ ਵਿਗੜੇ ਹਾਲਾਤਾਂ ਤੇ ਜ਼ਰੂਰ ਇੱਕ ਮੁਹਿੰਮ ਖੜੀ ਕਰਨ ਦੀ ਲੋੜ ਆ। ਜਿਸ ਹੱਦ ਤੱਕ ਹੁਣ ਮਹੀਨਾ ਕੁ ਰਿਹਾ, ਇੰਨੇ ਜ਼ਿਆਦਾ ਵਿਆਹ ਇੱਕੋ ਟਾਈਮ ਆ ਗਏ, ਇੰਨੇ ਇੰਨੇ ਕਾਰਡ, ਇੰਨੇ ਇੰਨੇ ਪ੍ਰੋਗਰਾਮ, ਤੁਸੀਂ ਤੁਸੀਂ ਜੇ ਬਨ ਇੱਕ ਫਾਰਮੈਲਿਟੀ ਨੂੰ ਜੇ ਸ਼ਾਮਲ ਹੋ ਰਹੇ ਹੋ ਤਾਂ ਖੁਸ਼ੀ ਕਿੱਥੇ ਰਹਿ ਗਈ?
ਪ੍ਰੋਗਰਾਮ ਜ਼ਿਆਦਾ। ਹਾਂਜੀ ਹਾਂਜੀ। ਖੁਸ਼ੀ ਕਿੱਥੇ ਰਹਿ ਗਈ?
ਤੁਸੀਂ ਤਾਂ ਪਹਿਲਾਂ ਹੀ ਉਹਦੇ ਨਾਲ ਸਹਿਮਤ ਨਹੀਂ,
ਅਸਲ ਸੈਲੀਬ੍ਰੇਸ਼ਨ ਤਾਂ ਉਹਨਾਂ ਚੋਂ ਖਤਮ ਹੋ ਗਈ ਆ।
ਖਤਮ ਹੋ ਗਈ।
ਹਾਂ।
ਸੋ ਜ਼ਰੂਰ ਵਿਚਾਰ ਕਰਿਓ ਜੀ, ਤੇ ਇਦਾਂ ਦੀਆਂ ਗੱਲਾਂ ਬਾਤਾਂ ਲੈ ਕੇ ਫਿਰ ਸ਼ਾਮਲ ਹੋਵਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।